ਪਰਲੀ ਸਾਈਡ ਜਾ ਵੜੋ, ਹਰ ਬਾਜ਼ਾਰ ਦੇ ਚੌਂਕ ਤੇ ਜਾਂਦੇ ਰਹੋ, ਪਾਣੀ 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 ਮਿਲੂ ਤੁਹਾਨੂੰ।
ਤਾਂ ਹਰ ਸਾਲ ਹੀ ਇਹੀ ਹੁੰਦਾ ਹੈ, ਇੱਥੋਂ ਪਾਣੀ ਬਹੁਤ ਲੇਟ ਨਿਕਲਦਾ ਹੈ।
ਘਰਾਂ 'ਚ ਪਾਣੀ ਵੜੀ ਜਾਂਦਾ, ਜੋ ਜਿਹੜੇ ਘਰ ਨੀਵੇਂ ਆ ਉਹ ਡੁੱਬਣ ਵਾਲੇ ਆ, ਡਿੱਗਣ ਵਾਲੇ ਆ। ਪਾਣੀ ਦਾ ਸੀਵਰੇਜ ਦਾ ਕੋਈ ਨਿਕਾਸ ਨਹੀਂ।
ਤੇ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਆ, ਕੋਈ ਵੀ ਸਫਾਈ ਦਾ ਕੰਮ ਨਹੀਂ ਚੱਲ ਰਿਹਾ ਇਹਦੇ 'ਚ, ਕੋਈ ਵੀ ਨਿਕਾਸ ਨਹੀਂ ਹੋ ਰਿਹਾ ਇੱਥੇ ਦਾ।
ਜਦੋਂ ਜਾਂਦੇ ਹੋ ਤੇ ਇਹੀ ਸਫਾਈ ਦੇ ਦਿੰਦੇ ਆ ਵੀ ਨਾ ਅਗਲੇ ਨੇ ਕੋਈ ਨਹੀਂ ਜੀ ਅਸੀਂ ਕਰਦੇ ਆ, ਸਾਡਾ ਬਜਟ ਆਇਆ, ਅਸੀਂ ਉਰੇ ਐਂ ਕਰ ਦਾਂਗੇ ਜੀ, ਫਲਾਨਾ ਕਰ ਦਾਂਗੇ ਜੀ, ਢੀਂਗਰਾ ਕਰ ਦਾਂਗੇ। ਕੋਈ ਮਤਲਬ ਕੋਈ ਸੁਣਵਾਈ ਹੈ ਨਹੀਂ ਜੀ ਇੱਥੇ। ਸ਼ਹਿਰ ਦਾ ਬਹੁਤ ਮੰਦੇ ਹਾਲ ਆ।
ਇਹਦਾ ਜੀ ਮੇਰਾ ਖਿਆਲ ਸਾਡੀਆਂ ਉਮਰਾਂ ਲੰਘ ਗਈਆਂ, ਸ਼ੁਰੂ ਤੋਂ ਲਾ ਕੇ ਸਮੱਸਿਆ ਚੱਲਦੀ ਆਈ ਰਹੀ ਹੈ।
ਪਾਣੀ ਭਰ ਜਾਂਦਾ ਦੁਕਾਨਾਂ ਦੇ ਵਿੱਚ, ਬਹੁਤ ਹੀ ਬੁਰਾ ਹਾਲ ਹੈ ਜੀ ਮੁਕਤਸਰ ਦਾ।
ਕੋਈ ਸੁਧਾਰ ਨਹੀਂ ਹੋਇਆਗਾ ਇੱਥੇ, ਕੋਈ ਪਾਣੀ ਦਾ ਨਿਕਾਸ ਨਹੀਂ ਹੋਇਆਗਾ। ਪਾਣੀ ਜਦੋਂ ਬਰਸਾਤ ਹੁੰਦੀ ਹੈ ਹੀ ਖੜਦਾ ਹੈ।
ਅੱਜ ਸ਼੍ਰੀ mukatsarsahib ਦੇ ਵਿੱਚ ਪਹਿਲੀ ਸਾਉਣ ਦੀ ਬਾਰਿਸ਼ ਹੋਈ ਹੈ, ਤਾਂ ਤੜਕਸਾਰ ਇਹ ਬਾਰਿਸ਼ ਸ਼ੁਰੂ ਹੋ ਗਈ ਸੀ, ਤਾਂ ਹੁਣ ਤੱਕ ਵੀ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ। ਤਾਂ ਪਹਿਲੀ ਸਾਉਣ ਦੀ ਬਾਰਿਸ਼ ਨੇ ਨਗਰ ਨੌ- ਅ, ਕੌਂਸਲ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਇੱਕ ਵਾਰ ਤੁਹਾਡੇ ਨਾਲ ਸ਼੍ਰੀ mukatsarsahib ਦੇ ਤਸਵੀਰਾਂ ਸਾਂਝੀਆਂ ਕਰਦੇ ਹਾਂ। ਦੇਖ ਸਕਦੇ ਹੋ ਕਿ ਜੋ ਪਹਿਲੀ ਬਾਰਿਸ਼ ਆ ਸਾਉਣ ਦੀ, ਉਸ ਦੇ ਨਾਲ ਸ਼੍ਰੀ mukatsarsahib ਦੇ ਵੱਖ-ਵੱਖ ਏਰੀਆ ਦੇ ਵਿੱਚ ਅ, ਪਾਣੀ ਭਰ ਚੁੱਕਿਆ। ਤਕਰੀਬਨ ਜੇਕਰ ਗੱਲ ਕਰੀਏ ਸਾਰੇ ਮੁਕਤਸਰ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਪਾਣੀ ਭਰ ਚੁੱਕਿਆ। ਤਾਂ ਦੇਖ ਸਕਦੇ ਹੋ ਜੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਸ਼੍ਰੀ mukatsarsahib ਦਾ ਮੇਨ ਚੌਂਕ ਆ, ਬਿਲਕੁਲ ਬਾਜ਼ਾਰ ਨੂੰ ਜਾਣ ਵਾਲਾ ਰਸਤਾ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਬਿਲਕੁਲ ਜਲਥਲ ਮੁਕਤਸਰ ਦੇ ਵਿੱਚ ਹੋ ਚੁੱਕਿਆ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅ, ਸ਼ਹਿਰ ਵਾਸੀਆਂ ਦੇ ਵੱਲੋਂ ਵੀ ਆਵਾਜ਼ ਚੁੱਕੀ ਗਈ ਸੀ ਤੇ ਇੱਥੋਂ ਦੇ ਐਮਸੀਆਂ ਦੇ ਵੱਲੋਂ ਵੀ ਮੀਟਿੰਗ ਕੀਤੀ ਗਈ ਸੀ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਲਗਾਤਾਰ ਜੇਕਰ ਬਾਰਿਸ਼ਾਂ ਹੁੰਦੀਆਂ ਨੇ ਤਾਂ mukatsarsahib ਦੇ ਜੋ ਹਾਲਾਤ ਨੇ ਬੱਤਰ ਤੋਂ ਬੱਤਰ ਬਣ ਸਕਦੇ ਨੇ। ਤਾਂ ਉਹੀ ਤਸਵੀਰਾਂ ਨੇ ਜੋ ਅੱਜ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਪਹਿਲੀ ਬਾਰਿਸ਼ ਸੀਗੀ, ਪਹਿਲੀ ਬਾਰਿਸ਼ ਦੇ ਨਾਲ ਹੀ ਸ਼੍ਰੀ mukatsarsahib ਦੇ ਜੋ ਹਾਲਾਤ ਨੇ ਉਹ ਤਸਵੀਰਾਂ ਦੇ ਜ਼ਰੀਏ ਤੁਸੀਂ ਬਖੂਬੀ ਸਮਝ ਸਕਦੇ ਹੋ। ਤਾਂ ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਤਾਂ ਮੁਕਤਸਰ ਦੇ ਵੱਖ-ਵੱਖ ਏਰੀਏ ਨੇ ਜੋ ਬਾਜ਼ਾਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਾਣੀ ਆ ਜੋ ਉਹ ਭਰ ਚੁੱਕਿਆ। ਤਾਂ ਜੇਕਰ ਅੱਜ ਗੱਲ ਕਰੀਏ ਤਾਂ ਅ, ਕਈ ਜੋ ਦੁਕਾਨਾਂ ਨੇ mukatsarsahib ਦੇ ਵਿੱਚ ਬੰਦ ਪਈਆਂ ਨੇ ਬਿਆ ਪਾਣੀ ਭਰਨ ਦੇ ਕਾਰਨ, ਕਿਉਂਕਿ ਗਾਹਕ ਆ ਨਹੀਂ ਰਿਹਾ, ਤਾਂ ਅ, ਜ਼ਿਆਦਾ ਪਾਣੀ ਹੋਣ ਦੇ ਕਾਰਨ ਦੁਕਾਨਾਂ ਤਕਰੀਬਨ ਹੀ ਬੰਦ ਪਈਆਂ ਨੇ। ਤਾਂ ਇਹ ਹਾਲਾਤ ਨੇ ਸ਼੍ਰੀ mukatsarsahib ਦੇ। ਤਾਂ ਇੱਥੋਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਪਹਿਲੀ ਬਾਰਿਸ਼ ਹੋਈ ਸੀ ਤੇ ਪਹਿਲੀ ਬਾਰਿਸ਼ ਦੇ ਨਾਲ ਹੀ ਇਹ ਮੁਕਤਸਰ ਦੇ ਵਿੱਚ ਇੰਨਾ ਪਾਣੀ ਭਰ ਚੁੱਕਿਆ?
ਇਹ ਤਾਂ ਬਾਈ ਜੀ ਗੱਲ ਇਹ ਆ ਵੀ ਇਹ ਤਾਂ ਹਰ ਸਾਲ ਹੀ ਇਹੀ ਹੁੰਦਾ, ਇੱਥੋਂ ਪਾਣੀ ਬਹੁਤ ਲੇਟ ਨਿਕਲਦਾ ਹੈ। ਜਦੋਂ ਬਾਰਿਸ਼ ਤਗੜੀ ਹੋ ਜਾਂਦੀ ਹੈ ਉਦੋਂ ਕਾਫੀ ਟਾਈਮ ਲੱਗ ਜਾਂਦਾ ਪਾਣੀ ਨਿਕਲਣ ਵਾਸਤੇ, ਤੇ ਦੁਕਾਨਾਂ ਵੀ ਬੰਦ ਰਹਿੰਦੀਆਂ, ਲੋਕਾਂ ਦੀ ਆਈ ਜਾ ਆਵਾਜਾਈ ਵੀ ਬੰਦ ਰਹਿੰਦੀ ਹੈ।
ਤੇ ਕੋਈ ਕਾਰੋਬਾਰ ਨਹੀਂ ਚੱਲਦਾ ਇੱਥੇ। ਜਦੋਂ ਕੋਈ ਆਉਂਦਾ ਹੀ ਨਹੀਂ ਹੈ, ਜਦੋਂ ਪਾਣੀ ਗੋਡੇ ਗੋਡੇ ਖੜ੍ਹ ਜਾਂਦਾ ਜਾਂ ਲੱਖ ਲੱਖ ਤੱਕ ਪਾਣੀ ਹੋ ਜਾਂਦਾ ਤੇ ਕੋਈ ਵੀ ਆਦਮੀ ਨਹੀਂ ਆਉਂਦਾ ਗਾ ਬਾਜ਼ਾਰ ਦੇ ਵਿੱਚ, ਤੇ ਨਾ ਬਾਜ਼ਾਰ ਦੇ ਵਿੱਚ ਕੋਈ ਕੰਮ ਚੱਲਦਾ, ਕਾਰੋਬਾਰ ਸਭ ਠੱਪ ਰਹਿੰਦਾ।
ਇਹ ਕਿੰਨੇ ਕੁ ਸਮੇਂ ਦੀ ਸਮੱਸਿਆ ਇਹ?
ਇਹਦਾ ਜੀ ਮੇਰਾ ਖਿਆਲ ਸਾਡੀਆਂ ਉਮਰਾਂ ਲੰਘ ਗਈਆਂ, ਸ਼ੁਰੂ ਤੋਂ ਲਾ ਕੇ ਸਮੱਸਿਆ ਚੱਲਦੀ ਆ ਹੀ ਰਹੀ ਹੈ। ਕੋਈ ਸੁਧਾਰ ਨਹੀਂ ਹੋਇਆਗਾ ਇੱਥੇ, ਕੋਈ ਪਾਣੀ ਦਾ ਨਿਕਾਸ ਨਹੀਂ ਹੋਇਆਗਾ। ਪਾਣੀ ਜਦੋਂ ਬਰਸਾਤ ਹੁੰਦੀ ਹੈ ਐਂ ਖੜਦਾ, ਇੱਕ ਇੱਕ ਦਿਨ, ਦੋ ਦੋ ਰਾਤਾਂ, ਦੋ ਦੋ ਦਿਨ ਪਾਣੀ, ਕਈ ਵਾਰੀ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ, ਐਂ ਖੜਾ ਰਹਿੰਦਾ।
ਇਹ ਤਾਂ ਇੱਥੋਂ ਦੀ ਜੇਕਰ ਗੱਲ ਕਰੀਏ ਲੰਘਣਾ ਵੀ ਅ, ਔਖਾ ਹੋ ਜਾਂਦਾ। ਦੁਕਾਨਾਂ ਵੀ ਤਕਰੀਬਨ ਆਪਾਂ ਦੇਖ ਰਹੇ ਹਾਂ ਕਿ ਦੁਕਾਨਾਂ ਹੀ ਬੰਦ ਨੇ, ਦੁਕਾਨਦਾਰਾਂ ਦਾ ਵੀ ਨੁਕਸਾਨ ਹੋ ਰਿਹਾ।
ਇਹਦਾ ਜਦੋਂ ਕੋਈ ਵਹੀਕਲ ਲੰਘਦੇ ਪਾਣੀ ਇਹਨੇ ਖੜ੍ਹਦੇ ਵਿੱਚ ਦੀ ਦੁਕਾਨਾਂ 'ਚ ਪਾਣੀ ਵੜਦਾ, ਛੱਲ ਵੱਜਦੀ, ਉਹ ਫੌੜੇ ਜਿਹੇ ਲੈ ਕੇ ਦੁਕਾਨਾਂ ਵਾਲੇ ਖੜੇ ਹੁੰਦੇ ਆ ਵਿਚਾਰੇ, ਉਹ ਕੋਈ ਐਂ ਨੂੰ ਮਾਰਦਾ, ਇੱਧਰੋਂ ਮਾਰਦਾ, ਪਾਣੀ ਮੋੜ ਮੋੜ ਕੇ ਬਾਹਰ ਸੁੱਟਦੇ ਆ, ਪਾਣੀ ਜਾਈ ਜਾਂਦਾ ਦੁਕਾਨਾਂ 'ਚ, ਇਸੇ ਕਰਕੇ ਦੁਕਾਨਾਂ ਬੰਦ ਆ।
ਕੀ ਕਹੋਗੇ ਬਾਈ, ਜਿਹੜੇ ਹਾਲਾਤ ਨੇ ਅੱਜ ਇਹ ਬਣੇ ਹੋਏ ਨੇ ਪਹਿਲੀ ਬਾਰਿਸ਼ ਸੀ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡੀ ਗੱਲ ਮੀਡੀਆ ਰਾਹੀਂ ਪਹੁੰਚਾਈ ਹੈ ਲੋਕਾਂ ਤੱਕ, ਉੱਚ ਅਧਿਕਾਰੀਆਂ ਤੱਕ ਪਹੁੰਚਾਉਣਗੇ। ਹਾਂਜੀ, ਇਹ ਹਾਲਾਤ ਤਕਰੀਬਨ ਹਰ ਸਾਲ ਹੀ ਵੇਖਣ ਨੂੰ ਮਿਲਦੇ ਆ। ਇੱਥੇ ਤਕਰੀਬਨ ਸੀਵਰ ਦੀ ਸਮੱਸਿਆ ਸਾਰੇ ਮੁਕਤਸਰ ਦੇ ਵਿੱਚ ਹੀ ਬਹੁਤ ਜ਼ਿਆਦਾ ਹੈਗੀ ਆ। ਸੀਵਰ ਦਾ ਕੋਈ ਵੀ ਨਿਕਾਸ ਨਹੀਂ ਹੈਗਾ ਪਾਣੀ ਦਾ। ਜਦੋਂ ਵੀ ਬਾਰਿਸ਼ ਆਉਂਦੀ ਆ ਤਾਂ ਕਈ ਕਈ ਦਿਨ ਕੰਮ ਠੱਪ ਰਹਿੰਦੇ ਆ, ਕਿਉਂਕਿ ਲਾਂਘਾ ਹੀ ਖਤਮ ਹੋ ਜਾਂਦਾ। ਹੁਣ ਵੀ ਤੁਸੀਂ ਦੇਖਿਆ ਹੀ ਹੈ, ਦੁਕਾਨਾਂ ਬੰਦ ਪਈਆਂ ਤੇ ਲੋਕਾਂ ਨੂੰ ਆਉਣ ਜਾਣ ਵਿੱਚ ਵੀ ਸਮੱਸਿਆ ਹੈਗੀਆਂ। ਦੁਕਾਨਾਂ ਦੇ ਵਿੱਚ ਪਾਣੀ ਦੀਆਂ ਛੱਲਾਂ ਵੱਜਦੀਆਂ, ਪਾਣੀ ਭਰ ਜਾਂਦਾ ਦੁਕਾਨਾਂ ਦੇ ਵਿੱਚ। ਬਹੁਤ ਹੀ ਬੁਰਾ ਹਾਲ ਹੈ ਜੀ ਮੁਕਤਸਰ ਦਾ। ਇਹ ਚਾਲੀ ਮੁਕਤਿਆਂ ਦੀ ਸ਼ਹੀਦੀ ਪਵਿੱਤਰ ਧਰਤੀ ਆ। ਇਸ ਨੂੰ ਇਹਦੇ ਵਿੱਚ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਆ, ਕੋਈ ਵੀ ਸਫਾਈ ਦਾ ਕੰਮ ਨਹੀਂ ਚੱਲ ਰਿਹਾ ਇਹਦੇ 'ਚ, ਕੋਈ ਵੀ ਨਿਕਾਸ ਨਹੀਂ ਹੋ ਰਿਹਾ ਇੱਥੇ ਦਾ। ਚੁੱਕਿਆ ਕਿ ਇੱਥੇ ਰਹਿਣਾ ਲੋਕਾਂ ਦਾ ਮੁਸ਼ਕਲ ਹੀ ਹੋ ਚੁੱਕਿਆ ਜੀ।
ਇਹ ਤਕਰੀਬਨ ਜੇਕਰ ਗੱਲ ਕਰੀਏ ਸਾਰੇ ਮੁਕਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ?
ਸਾਰੇ ਮੁਕਤਸਰ ਦੇ ਵਿੱਚ ਇਹੀ ਹਾਲਾਤ ਆ ਜੀ, ਕੋਈ ਵੀ ਇੱਥੇ ਸੁਧਾਰ ਨਹੀਂ ਹੋ ਰਿਹਾ ਗਾ। ਮੁਕਤਸਰ ਦਾ ਪਤਾ ਨਹੀਂ ਕੀ ਮੰਦਭਾਗੀ ਹੈਗੇ ਆ ਲੋਕ ਵੀ ਜਿਨ੍ਹਾਂ ਨੂੰ ਚੰਗੀ ਜ਼ਿੰਦਗੀ ਨਹੀਂ ਬਸੇਰ ਕਰਨ ਨੂੰ ਮਿਲਦੀ ਗੀ।
ਅ, ਕੀ ਕਹੋਗੇ ਅ, ਜਿਹੜੇ ਅੱਜ ਹਾਲਾਤ ਬਣੇ ਹੋਏ ਨੇ?
ਇਹ ਹਾਲਾਤ ਇਹੀ ਹੈ ਜੀ, ਨਾ ਸੀਵਰੇਜ, ਇੱਕ ਸ਼ਹਿਰ ਦੇ ਸੀਵਰੇਜ ਜਿਹੜੇ ਬਲੋਕ ਆ, ਪਾਣੀ ਤੁਹਾਡੇ ਸਾਹਮਣੇ ਆ, ਬਾਰਿਸ਼ ਹੋ ਗਈ ਆ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਲੋਕ ਪਰੇਸ਼ਾਨ ਹੋ ਰਹੇ ਆ ਘਰਾਂ 'ਚ। ਇੱਧਰ ਪਰਲੀ ਸਾਈਡ ਜਾਵੜੋ, ਹਰ ਬਾਜ਼ਾਰ ਦੇ ਚੌਂਕ 'ਤੇ ਜਾਂਦੇ ਰਹੋ, ਪਾਣੀ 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 ਮਿਲੂ ਤੁਹਾਨੂੰ। ਘਰਾਂ 'ਚ ਪਾਣੀ ਵੜੀ ਜਾਂਦਾ, ਜੋ ਜਿਹੜੇ ਘਰ ਨੀਵੇਂ ਆ ਉਹ ਡੁੱਬਣ ਵਾਲੇ ਆ, ਡਿੱਗਣ ਵਾਲੇ ਆ। ਪਾਣੀ ਦਾ ਸੀਵਰੇਜ ਦਾ ਕੋਈ ਨਿਕਾਸ ਨਹੀਂ। ਹੁਣ ਮੰਨ ਕੇ ਦੇਖ ਲਓ, ਕੱਲ੍ਹ ਵੀ ਸਾਡੇ ਕਿਸਾਨ ਜਥੇਬੰਦੀਆਂ ਨੂੰ ਵੀ ਧਰਨਾ ਲਾਇਆ ਗਿਆ, ਜੋ ਕਿ ਸਾਡਾ ਸੀਵਰੇਜ ਦਾ ਮਸਲਾ, ਇਹਨਾਂ ਨੇ ਆਪਦੇ ਸ਼ਹਿਰ ਦਾ ਮਸਲਾ ਹੀ ਨਹੀਂ ਸੈੱਟ ਕੀਤਾ ਗਾ। ਸਾਡਾ ਮਸਲਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਆ। ਇਹਨਾਂ ਨੇ ਸ਼ਹਿ- ਸ਼ਹਿਰ ਦਾ ਸੀਵਰੇਜ ਦਾ ਮਸਲਾ ਵੀ ਨਹੀਂ ਸੈੱਟ ਕੀਤਾ। ਐਮ ਸੀ ਇਕੱਠੇ ਹੋਏ ਆ, ਜਿਨ੍ਹਾਂ ਦੇ ਸੀਵਰੇਜ ਬਲੋਕ ਹੋਏ ਆ, ਘਰਾਂ 'ਚ ਪਾਣੀ ਗਿਆ ਗੰਦਾ, ਲੈਟਰਿੰਗ ਵਾਲਾ, ਬਾਥਰੂਮ ਵਾਲਾ, ਉਹਦੇ ਕਰਕੇ ਮੀਟਿੰਗ ਹੋਈ ਆ। ਹੁਣ ਦੇਖੋ ਜੀ ਇਹਨਾਂ ਦੀ ਗਾਂਹ ਦਾ ਵੇਖੋ ਇਹ ਕੀ ਕਰਦੇ ਆ। ਜਦੋਂ ਜਾਂਦੇ ਹੋ ਤੇ ਇਹੀ ਸਫਾਈ ਦੇ ਦਿੰਦੇ ਆ ਵੀ ਨਾ ਅਗਲਿਆਂ ਦਾ ਕੋਈ ਨਹੀਂ ਜੀ ਅਸੀਂ ਕਰਦੇ ਹਾਂ, ਸਾਡਾ ਬਜਟ ਆਇਆ, ਅਸੀਂ ਉਰੇ ਐਂ ਕਰ ਦਾਂਗੇ ਜੀ, ਫਲਾਨਾ ਕਰ ਦਾਂਗੇ ਜੀ, ਢੀਂਗਰਾ ਕਰ ਦਾਂਗੇ। ਕੋਈ ਮਤਲਬ ਕੋਈ ਸੁਣਵਾਈ ਹੈ ਨਹੀਂ ਜੀ ਇੱਥੇ। ਸ਼ਹਿਰ ਦਾ ਬਹੁਤ ਮੰਦੇ ਹਾਲ ਆ।
ਕੁੱਲ ਮਿਲਾ ਕੇ ਤੇ ਇਦੋਂ ਵੀ ਜ਼ਿਆਦਾ ਮੰਦੇ ਹਾਲ ਹੋਣਗੇ ਜੇ ਇਹੋ ਜਿਹੇ ਪ੍ਰਸ਼ਾਸਨ ਰਿਹਾ ਤਾਂ।
ਹਜੇ ਤਾਂ ਪਹਿਲੀ ਬਾਰਿਸ਼ ਆ, ਇਸ ਤੋਂ ਬਾਅਦ ਤਾਂ ਸਾਉਣ ਚੜ੍ਹੇ ਹੀ ਆ, ਹਜੇ ਤਾਂ ਕੀ ਹਾਲਾਤ ਹੋਣਗੇ?
ਆ ਬਾਰਿਸ਼ ਤਾਂ ਜੀ, ਬਾਰਿਸ਼ ਤਾਂ ਨਾ ਬਾਰਿਸ਼ ਤਾਂ ਸੁਬਾਹ ਦੀ ਹੋ ਰਹੀ ਹੈ, ਛੇ ਵਜੇ ਦੀ ਆ, ਤੁਹਾਡੇ ਸਾਹਮਣੇ ਹਜੇ ਵੀ ਰੁਕੀ ਨਹੀਂ ਗੀ। ਇਦੋਂ ਹਾਲਾਤ ਵਿਗੜਨੇ ਹੀ ਆ, ਘਟਣੇ ਨਹੀਂ ਗੇ। ਚਲੋ ਮੰਨ ਕੇ ਚਲੋ ਹੋਰ ਬਾਰਿਸ਼ ਹੁੰਦੀ ਆ, ਮੰਨ ਕੇ ਚਲੋ ਦੁਕਾਨਦਾਰ ਵੀ ਬੇਆਰਾਮ ਆ, ਕਿਸੇ ਨੇ ਕੋਈ ਪਿੰਡਾਂ ਵਾਲੇ ਲੋਕ ਕੰਮ ਕਰਨ ਆਉਂਦੇ ਸ਼ਹਿਰ, ਉਹਨਾਂ ਦੇ ਕਾਰੋਬਾਰ ਬੰਦ ਆ ਵਿਚਾਰਿਆਂ ਦਾ, ਤੇ ਕੁੱਲ ਮਿਲਾ ਕੇ ਸ਼ਹਿਰ ਦੇ ਹਾਲਾਤ ਮਾੜੇ ਆ ਜੀ।
ਤਾਂ ਇਹ ਬਿਲਕੁਲ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਸੀ, ਸ੍ਰੀ mukatsarsahib ਦੇ ਹਾਲਾਤ ਨੇ ਇਹ। ਪਹਿਲੀ ਬਾਰਿਸ਼ ਸਾਉਣ ਦੀ ਹੋਈ ਆ ਤਾਂ ਅੱਜ ਤੜਕਸਾਰ ਬਾਰਿਸ਼ ਸ਼ੁਰੂ ਹੋ ਗਈ ਸੀ, ਤਾਂ ਉਸ ਤੋਂ ਬਾਅਦ ਰੁਕ ਰੁਕ ਕੇ ਹਜੇ ਤੱਕ ਵੀ ਇਹ ਬਾਰਿਸ਼ ਜੋ ਹੋ ਰਹੀ ਆ। ਤਾਂ ਲੇਕਿਨ ਹਾਲਾਤ ਨੇ ਜੋ ਸਾਹਮਣੇ, ਜੋ ਨਗਰ ਕੌਂਸਲ ਦੇ ਵੱਲੋਂ ਪ੍ਰਬੰਧਾਂ ਦੀ ਗੱਲ ਕੀਤੀ ਜਾਂਦੀ ਆ ਤਾਂ ਇਹ ਪ੍ਰਬੰਧ ਨੇ ਜੋ ਪਹਿਲੀ ਬਾਰਿਸ਼ ਨੇ ਖੋਲ੍ਹ ਕੇ ਰੱਖ ਦਿੱਤੇ ਨੇ। ਤਾਂ ਕਾਫੀ ਸਮੇਂ ਤੋਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਕਿ ਪ੍ਰੋਬਲਮ ਬਣੀ ਹੋਈ ਆ, ਲੇਕਿਨ ਅੱਜ ਤੱਕ ਹੱਲ ਕਿਸੇ ਵੱਲੋਂ ਨਹੀਂ ਕੀਤਾ ਗਿਆ ਗਾ। ਥਾਂ ਥਾਂ ਤੇ ਪਾਣੀ ਖੜ੍ਹ ਜਾਂਦਾ, ਸੀਵਰੇਜ ਦਾ ਗੰਦਾ ਪਾਣੀ ਖੜ੍ਹ ਜਾਂਦਾ। ਇਸ ਤਰ੍ਹਾਂ ਦੇ ਨਾਲ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਤਾਂ ਫਿਰ ਦੋ ਤੋਂ ਤਿੰਨ ਫੁੱਟ ਪਾਣੀ ਖੜ੍ਹ ਜਾਂਦਾ, ਜਿਸ ਦਾ ਜ਼ਿਆਦਾ ਨੁਕਸਾਨ ਦੁਕਾਨਦਾਰਾਂ ਨੂੰ ਹੁੰਦਾ, ਕਿਉਂਕਿ ਦੁਕਾਨਦਾਰਾਂ ਅੱਜ ਬਿਲਕੁਲ ਤਕਰੀਬਨ ਗੱਲ ਕਰੀਏ ਤਾਂ ਕਾਫੀ ਦੁਕਾਨਾਂ ਨੇ ਜੋ ਬੰਦ ਪਈਆਂ ਨੇ, ਕਿਉਂਕਿ ਪਾਣੀ ਜ਼ਿਆਦਾ ਖੜ੍ਹਨ ਦੇ ਨਾਲ ਗਾਹਕ ਨਹੀਂ ਆ ਰਿਹਾ। ਤਾਂ ਇਸੇ ਦਿਨ ਜੇਕਰ ਕਹਿੰਦੇ ਕਿ ਦੋ ਤੋਂ ਤਿੰਨ ਦਿਨ ਤੱਕ ਵੀ ਗਾਹਕ ਨਹੀਂ ਆਉਂਦਾ, ਕਾਫੀ ਜੋ ਨੁਕਸਾਨ ਦੁਕਾਨਦਾਰਾਂ ਦਾ ਹੁੰਦਾ। ਤਾਂ ਅੱਗੇ ਹਜੇ ਸਾਉਣ ਚੜ੍ਹਿਆ ਤੇ ਇਸ ਤੋਂ ਬਾਅਦ ਕਾਫੀ ਬਾਰਿਸ਼ਾਂ ਹੋਣੀਆਂ ਤੇ ਉਸ ਉਦੋਂ ਕੀ ਹਾਲਾਤ ਹੋਣਗੇ ਤੇ ਇਹ ਸਮਾਂ ਹੀ ਦੱਸੇਗਾ। ਤਾਂ ਹਜੇ ਤੱਕ ਕਿਸੇ ਵੀ ਜੋ ਕਹਿ ਦਈਏ ਕਿ ਲੀਡਰ ਜਾਂ ਕਿਸੇ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੱਲੋਂ ਕੋਈ ਵੀ ਗੱਲਬਾਤ ਆ, ਜੋ ਕੋਈ ਵੀ ਇਸ ਦੀ ਨਿਕਾਸੀ ਆ ਜੋ ਕਰਨ ਦੇ ਬਾਰੇ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ। ਸ਼੍ਰੀ mukatsarsahib ਤੋਂ live Punjabi TV ਲਈ ਬੂਟਾ ਸਿੰਘ ਦੀ ਰਿਪੋਰਟ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। punjab ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.